ਤੁਸੀਂ Chakde TV ਦੇਖ ਰਹੇ ਹੋ, ਮੈਂ ਹਾਂ ਗੁਰਵਿੰਦਰ ਸਿੰਘ। ਵੱਡੀ ਖਬਰ ਸਾਹਮਣੇ ਆ ਰਹੀ ਹੈ, CM ਮਾਨ ਤੇ ਰਾਜਪਾਲ ਵਿਚਕਾਰ ਟਸਲ ਹੁਣ ਘਟਣ ਦੀ ਬਜਾਏ ਵੱਧਦੀ ਜਾ ਰਹੀ ਹੈ। ਜੀ ਹਾਂ, ਸੁਪਰੀਮ ਕੋਰਟ ਦੇ ਦਖਲ ਤੋਂ ਬਾਅਦ ਜਦੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜਾਂ ਕਹਿ ਸਕਦੇ ਪੰਜਾਬ ਸਰਕਾਰ ਵੱਲੋਂ ਦਬਾਅ ਪਾਇਆ ਗਿਆ ਰਾਜਪਾਲ ਦੇ ਉੱਤੇ ਤਿੰਨ ਰਹਿੰਦੇ ਬਿੱਲਾਂ ਦੇ ਉੱਤੇ ਸਾਈਨ ਕਰਨ ਦਾ, ਤਾਂ ਉਸ ਤੋਂ ਬਾਅਦ ਰਾਜਪਾਲ ਨੇ ਹੁਣ ਤੱਕ ਦਾ ਸਭ ਤੋਂ ਵੱਡਾ ਫੈਸਲਾ ਲੈ ਲਿਆ। ਉਹ ਤਿੰਨੇ ਬਿੱਲ ਰਾਸ਼ਟਰਪਤੀ ਕੋਲ ਭੇਜ ਦਿੱਤੇ ਨੇ ਤੇ ਹੁਣ ਰਾਸ਼ਟਰਪਤੀ ਉਹਨਾਂ ਬਿੱਲਾਂ ਦੇ ਉੱਤੇ ਵਿਚਾਰ ਕਰਨਗੇ। ਬਹੁਤ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਉਹ ਜਿਹੜੇ ਤਿੰਨ ਬਿੱਲ ਲੰਬਿਤ ਪਏ ਹੋਏ ਨੇ, ਉਸ ਦੇ ਵਿੱਚ ਇੱਕ ਬਿੱਲ ਜਿਹੜਾ ਹੈ ਉਹ ਜੁੜਿਆ ਹੋਇਆ ਹੈ ਗੁਰਦੁਆਰਾ ਐਕਟ ਨਾਲ, ਸ਼੍ਰੀ ਗੁਰਦੁਆਰਾ ਐਕਟ ਜਿਹੜਾ 1925 ਹੈ ਉਸ ਦੇ ਨਾਲ, ਜਿਸ ਦੇ ਵਿੱਚ ਗੁਰਬਾਣੀ ਪ੍ਰਸਾਰਣ ਨੂੰ ਲੈ ਕੇ ਵੱਡੇ ਫੈਸਲੇ ਪੰਜਾਬ ਸਰਕਾਰ ਵੱਲੋਂ ਲਏ ਗਏ ਸੀਗੇ। ਦੂਜਾ ਬਿੱਲ ਜਿਹੜਾ ਉਹ ਪੰਜਾਬ ਦੀਆਂ ਯੂਨੀਵਰਸਿਟੀਆਂ ਦੇ ਵਾਈਸ ਚਾਂਸਲਰ ਦੇ ਨਾਲ ਜੁੜਿਆ ਹੋਇਆ, ਜਿਸ ਦਾ ਅਧਿਕਾਰ ਖੇਤਰ ਜਿਹੜਾ ਹੈ ਉਹ ਰਾਜਪਾਲ ਦਾ ਹੁੰਦਾ ਹੈ। ਰਾਜਪਾਲ ਤੋਂ ਖੋਹ ਕੇ ਹੁਣ ਜਿਹੜਾ ਪੰਜਾਬ ਦੇ ਮੁੱਖ ਮੰਤਰੀ ਦਾ ਕਰਨ ਦੇ ਚੱਲਦੇ ਇਹ ਬਿੱਲ ਜਿਹੜਾ ਉਹ ਪਾਸ ਕੀਤਾ ਗਿਆ ਸੀਗਾ, ਉਹ ਵੀ ਲੰਬਿਤ ਪਿਆ ਸੀਗਾ। ਉਸ ਤੋਂ ਬਾਅਦ ਜਿਹੜਾ ਤੀਜਾ ਬਿੱਲ ਹੈ, ਉਸ ਦੇ ਵਿੱਚ ਵਿਜੀਲੈਂਸ ਤੇ ਪੰਜਾਬ ਦੇ ਪੁਲਿਸ ਮੁਖੀ ਦੀ ਨਿਯੁਕਤੀ ਸਣੇ ਹੋਰ ਕਈ ਵੱਡੇ ਮਸਲੇ ਜਿਹੜੇ ਨੇ ਉਹ ਸ਼ਾਮਲ ਨੇ ਤੇ ਉਹਦਾ ਅਧਿਕਾਰ ਖੇਤਰ ਰਾਸ਼ਟਰਪਤੀ ਕੋਲ ਸੀਗਾ ਤੇ ਉਹ ਹੁਣ ਖੁਦ ਮੁੱਖ ਮੰਤਰੀ ਜਿਹੜਾ ਹੈ ਉਹ ਆਪਣੇ ਅਧੀਨ ਲੈਣਾ ਚਾਹੁੰਦੇ ਨੇ, ਜਿਸ ਦੇ ਚੱਲਦੇ ਇਹ ਬਿੱਲ ਵਿਧਾਨ ਸਭਾ 'ਚ ਪਾਸ ਹੋ ਕੇ ਰਾਸ਼ਟਰਪਤੀ ਦੇ ਕੋਲ ਹੁਣ ਪਹੁੰਚ ਚੁੱਕੇ ਨੇ, ਯਾਨੀ ਕਿ ਰਾਜਪਾਲ ਨੇ ਖੁਦ ਸਾਈਨ ਕਰਨ ਦੀ ਬਜਾਏ ਰਾਸ਼ਟਰਪਤੀ ਕੋਲ ਭੇਜ ਦਿੱਤੇ ਨੇ। ਰਾਸ਼ਟਰਪਤੀ ਕੋਲ ਵਾਧੂ ਕੰਮਕਾਜ ਹੁੰਦਾ ਹੈ, ਸੋ ਇਸ ਦੇ ਚੱਲਦੇ ਕਿਉਂਕਿ ਨੈਸ਼ਨਲ ਲੈਵਲ ਦਾ ਜੇਕਰ ਕੋਈ ਆਗੂ ਹੈ ਤਾਂ ਉਹ ਪੂਰੇ ਦੇਸ਼ ਨੂੰ, ਪੂਰੇ ਦੇਸ਼ ਦਾ ਮੁਖੀ ਹੁੰਦਾ ਹੈ। ਇਸ ਕਰਕੇ ਉਸ ਦੇ ਕੋਲ ਹੁਣ ਇਹ ਬਿੱਲ ਕਿੰਨਾ ਸਮਾਂ ਲੰਬਿਤ ਪਏ ਰਹਿੰਦੇ ਨੇ, ਕਿੰਨਾ ਸਮਾਂ ਲੱਗਦਾ ਹੈ ਪਾਸ ਹੋਣ ਤੇ, ਇਹ ਦੇਖਣਾ ਹੋਵੇਗਾ। ਰਾਸ਼ਟਰਪਤੀ ਤੇ ਕਹਿ ਸਕਦੇ ਹਾਂ ਕਿ ਰਾਜਪਾਲ ਦੋਵਾਂ ਦੇ ਵਿਚਕਾਰ ਹੁਣ ਕਮਿਊਨੀਕੇਸ਼ਨ ਰਹਿ ਗਿਆ ਹੈ ਇਹਨਾਂ ਬਿੱਲਾਂ ਨੂੰ ਲੈ ਕੇ। ਪੰਜਾਬ ਸਰਕਾਰ ਨੂੰ ਹੁਣ ਤੱਕ ਦਾ ਸਭ ਤੋਂ ਵੱਡਾ ਝਟਕਾ ਲੱਗਾ ਹੈ। ਬੀਤੇ ਦਿਨ ਤੋਂ ਜਦੋਂ ਇਹ ਟਸਲ ਚੱਲ ਰਹੀ ਸੀਗੀ ਤਾਂ ਕਈ ਵਾਰ ਜਿਹੜਾ ਉਹ ਸੁਪਰੀਮ ਕੋਰਟ ਜਾਣਾ ਪਿਆ ਪੰਜਾਬ ਸਰਕਾਰ ਨੂੰ। ਸੁਪਰੀਮ ਕੋਰਟ ਨੇ ਰਾਜਪਾਲ ਨੂੰ ਝਾੜ ਪਾਈ ਸੀ, ਕਿਹਾ ਸੀਗਾ ਕਿ ਤੁਸੀਂ ਅੱਗ ਨਾਲ ਖੇਡ ਰਹੇ ਹੋ, ਤੁਸੀਂ ਚੁਣੀ ਹੋਈ ਸਰਕਾਰ ਨੂੰ ਇਦਾਂ ਨਹੀਂ ਕਰ ਸਕਦੇ, ਉਹ ਇਲੈਕਟਡ ਨੇ ਤੇ ਤੁਸੀਂ ਸਿਲੈਕਟਡ ਹੋ। ਪਰ ਸਿਲੈਕਟਡ ਨੇ ਹੁਣ ਇਹ ਬਿੱਲ ਜਿਹੜੇ ਹੈ ਉਹ ਰਾਸ਼ਟਰਪਤੀ ਕੋਲ ਭੇਜ ਦਿੱਤੇ ਆ ਤੇ ਰਾਸ਼ਟਰਪਤੀ ਹੁਣ ਇਹਨਾਂ ਬਿੱਲਾਂ ਦੇ ਉੱਤੇ ਵਿਚਾਰ ਕਰਨਗੇ। ਕਦੋਂ ਕਰਦੇ ਆ ਇਹ ਆਉਣ ਵਾਲਾ ਸਮਾਂ ਦੱਸੇਗਾ। ਹੋਰ ਇਸ ਤਰ੍ਹਾਂ ਦੀ ਅਪਡੇਟ ਲਈ ਬਣੇ ਰਹੋ Chakde TV ਦੇ ਨਾਲ।